Raja Kandola ਤੇ ਉਸ ਦੀ ਪਤਨੀ ਨੂੰ ਦੋਸ਼ੀ ਕਰਾਰ ਦਿੱਤਾ ਹੈ। ਰਾਜਾ ਕੰਦੋਲਾ ਨੂੰ 9 ਸਾਲ ਦੀ ਜੇਲ੍ਹ ਤੇ 1 ਲੱਖ ਰੁਪਏ ਜੁਰਮਾਨਾ ਲਾਇਆ ਗਿਆ ਹੈ। ਕੰਦੋਲਾ ਦੀ ਪਤਨੀ ਨੂੰ 3 ਸਾਲ ਦੀ ਜੇਲ੍ਹ ਤੇ 25,000 ਰੁਪਏ ਜੁਰਮਾਨਾ ਲਾਇਆ ਗਿਆ ਹੈ। ਸੋ jalandhar ਤੋਂ ਇਹ ਖਬਰ ਆ ਰਹੀ ਹੈ, 200 ਕਰੋੜ ਦਾ ਇਹ ਡਰੱਗ ਰੈਕੇਟ ਸੀ। 200 ਕਰੋੜ ਦੇ ਡਰੱਗ ਰੈਕੇਟ ਦੇ ਵਿੱਚ ਇਹ ਫੈਸਲਾ ਆਇਆ, ਕਾਫੀ ਮਹੱਤਵਪੂਰਨ ਹੈ। ਰਾਜਾ ਕੰਦੋਲਾ ਕੇਸ ਜਿਹੜਾ ਹੈ, ਇਹ ਬੜਾ ਚਰਚਿਤ ਰਿਹਾ punjab ਦੇ ਵਿੱਚ। ਰਾਜਾ ਕੰਦੋਲਾ ਤੇ ਉਸ ਦੀ ਪਤਨੀ ਦੋਨਾਂ ਤੇ ਇਹ ਮਾਮਲਾ ਚੱਲਿਆ ਸੀ। jalandhar ਕੋਰਟ ਦੇ ਵਿੱਚ ਇਹ ਮਾਮਲਾ ਚੱਲ ਰਿਹਾ ਸੀ। ਰਾਜਾ ਕੰਦੋਲਾ ਨੂੰ 9 ਸਾਲ ਦੀ ਸਜ਼ਾ ਹੋਈ ਹੈ ਤੇ ਕੰਦੋਲਾ ਦੀ ਪਤਨੀ ਨੂੰ 3 ਸਾਲ ਦੀ ਸਜ਼ਾ ਸੁਣਾਈ ਗਈ ਹੈ। ਸੋ jalandhar ਕੋਰਟ ਨੇ ਮੁੱਖ ਮੁਲਜ਼ਮ ਜਿਹੜਾ ਹੈ ਡਰੱਗਸ ਮਾਮਲੇ ਦਾ ਰਾਜਾ ਕੰਦੋਲਾ, ਉਸ ਨੂੰ 9 ਸਾਲ ਦੀ ਸਜ਼ਾ ਦਿੱਤੀ ਹੈ। ਪਿਛਲੇ ਦਿਨੀ ਇੱਕ ਮਾਮਲਾ ਜਿਹੜਾ ਹੈ ਜਗਦੀਸ਼ ਭੋਲਾ ਦੇ ਕੰਟੈਕਸਟ ਦੇ ਵਿੱਚ ਆਇਆ ਸੀ। ਹਾਲਾਂਕਿ ਡਰੱਗਸ ਕੇਸ ਦੇ ਵਿੱਚ ਭੋਲਾ ਨੂੰ ਪਹਿਲਾਂ ਸਜ਼ਾ ਹੋ ਚੁੱਕੀ ਹੈ, ਪਰ ਹੁਣ ਜਿਹੜਾ ਈਡੀ ਦਾ ਮਾਮਲਾ ਸੀ, ਉਸ ਮਾਮਲੇ ਦੇ ਵਿੱਚ ਸਜ਼ਾ ਹੋਈ ਹੈ। ਸੋ ਅੱਜ ਰਾਜਾ ਕੰਦੋਲਾ ਦਾ ਮਾਮਲਾ ਹੈ। ਰਾਜਾ ਕੰਦੋਲਾ ਦੇ ਮਾਮਲੇ ਦੇ ਵਿੱਚ ਵੀ 9 ਸਾਲ ਦੀ ਸਜ਼ਾ ਤੇ 1 ਲੱਖ ਰੁਪਏ ਜੁਰਮਾਨਾ ਰਾਜਾ ਕੰਦੋਲਾ ਨੂੰ ਤੇ 3 ਸਾਲ ਦੀ ਸਜ਼ਾ ਤੇ 25,000 ਰੁਪਏ ਜੁਰਮਾਨਾ ਰਾਜਾ ਕੰਦੋਲਾ ਦੀ ਪਤਨੀ ਨੂੰ ਲਾਇਆ ਗਿਆ। ਰਾਘਵ ਜੈਨ ਸਾਡੇ ਸਹਿਯੋਗੀ ਜੁੜੇ ਨੇ। ਰਾਘਵ, ਥੋੜੀ ਜਿਹੀ ਡਿਟੇਲ ਜਾਣਨੀ ਚਾਹਾਂਗੇ ਇਸ ਕੇਸ ਦੀ ਬੈਕਗ੍ਰਾਉਂਡ ਦੇ ਨਾਲ, ਕਿਉਂਕਿ ਸਾਡੇ ਦਰਸ਼ਕਾਂ ਦੇ ਲਈ ਥੋੜੀ ਜਾਣਕਾਰੀ ਜੇ ਸਾਂਝੀ ਕਰ ਸਕੋ ਤਾਂ ਇਸ ਕੇਸ ਦੀ ਬੈਕਗ੍ਰਾਉਂਡ ਔਰ ਅੱਜ ਜੋ ਫੈਸਲਾ ਆਇਆ ਕੋਰਟ ਦਾ।
ਬਿਲਕੁਲ, ਇਹ ਬਹੁਤ ਵੱਡਾ ਕਰੋੜਾਂ ਦਾ ਡਰੱਗ ਰੈਕੇਟ ਸੀਗਾ। 2012 ਵਿੱਚ jalandhar ਦਿਹਾਤੀ ਪੁਲਿਸ ਨੇ ਜਿਹੜਾ ਕਿ ਇਹਦਾ ਪਰਦਾਫਾਸ਼ ਕੀਤਾ ਸੀਗਾ, ਜਿਸ ਤੋਂ ਬਾਅਦ ਦਿੱਲੀ ਤੋਂ ਜਿਹੜੀ ਕਿ ਇਹਨਾਂ ਦੀ ਗ੍ਰਿਫਤਾਰੀ ਹੋਈ ਸੀ ਤੇ ਉਸ ਤੋਂ ਬਾਅਦ ਤੋਂ ਹੀ ਲੰਬੇ ਸਮੇਂ ਤੋਂ ਕੇਸ ਚੱਲਦਾ ਪਿਆ ਸੀ, ਕਿਉਂਕਿ 200 ਕਰੋੜ ਦਾ ਇੰਟਰਨੈਸ਼ਨਲ ਡਰੱਗ ਰੈਕੇਟ ਸੀ ਜਿਹਨੂੰ ਇਹਨਾਂ ਨੇ ਬ੍ਰੇਕ ਕੀਤਾ ਸੀਗਾ jalandhar ਦਿਹਾਤੀ ਪੁਲਿਸ ਨੇ, ਤੇ ਉਸ ਤੋਂ ਬਾਅਦ ਤੋਂ ਮਾਮਲਾ ਚੱਲਦਾ ਪਿਆ ਸੀਗਾ। ਤੇ ਅੱਜ ਜਦੋਂ ਸੁਣਵਾਈ ਹੁੰਦੀ ਹੈ ਤੇ ਕੋਰਟ ਵੱਲੋਂ ਜਿਹੜੀ ਕਿ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਜਿਹੜੇ ਰਾਜਾ ਕੰਦੋਲੀਆ ਨੂੰ 9 ਸਾਲ ਦੀ ਕੈਦ ਤੇ 1 ਲੱਖ ਰੁਪਇਆ ਜੁਰਮਾਨਾ ਦੀ ਸਜ਼ਾ ਦਿੱਤੀ ਗਈ ਤੇ ਇਹਦੀ ਜਿਹੜੀ ਪਤਨੀ ਸੀਗੀ ਉਹਨੂੰ ਵੀ ਜਿਹੜੀ ਕੀ ਹੈ 3 ਸਾਲ ਦੀ ਕੈਦ ਤੇ 25,000 ਰੁਪਏ ਜੁਰਮਾਨਾ ਜਿਹੜਾ ਕਿ ਸੁਣਾਇਆ ਗਿਆ, ਕਿਉਂਕਿ ਕਾਫੀ ਪੁਰਾਣਾ ਕੇਸ ਸੀਗਾ। ਤੇ ਅੱਜ ਈਡੀ ਦੇ ਜਿਹੜੇ ਪੁਰਾਣੇ ਅਧਿਕਾਰੀ ਸੀ ਜੋ ਰਿਟਾਇਰ ਹੋ ਚੁੱਕੇ ਹੋਏ ਆ, ਉਹ ਵੀ ਅੱਜ ਇੱਥੇ ਪੁੱਜੇ ਸੀਗੇ ਤੇ ਉਹਨਾਂ ਨੇ ਵੀ ਪੂਰੀ ਜਾਣਕਾਰੀ ਦਿੱਤੀ ਹੈ। ਤੇ ਲੰਬੇ ਸਮੇਂ ਤੋਂ ਇਹ ਜਿਹੜਾ ਕੇਸ ਚੱਲਦਾ ਪਿਆ ਸੀਗਾ, ਇੱਕ ਵੱਡਾ ਰੈਕੇਟ ਸੀਗਾ, ਕਿਉਂਕਿ ਆਪਣੇ ਟਾਈਮ ਦੇ ਵਿੱਚ ਇੱਕ ਵੱਡਾ ਰੈਕੇਟ ਰਨ ਕਰਦੇ ਪਏ ਸੀ ਡਰੱਗਸ ਦਾ, ਕਰੋੜਾਂ ਦੇ ਵਿੱਚ ਪੂਰਾ ਕੰਮ ਸੀਗਾ। ਤੇ 2012 ਵਿੱਚ jalandhar ਦਿਹਾਤੀ ਪੁਲਿਸ ਨੇ ਇਹਨੂੰ ਬ੍ਰੇਕ ਕੀਤਾ ਸੀ ਤੇ ਹੁਣ ਜਿਹੜੀ ਕਿ ਇਹਨਾਂ ਨੂੰ ਸਜ਼ਾ ਸੁਣਾਈ ਗਈ ਇਹਦੇ ਵਿੱਚ ਜੀ।
ਸੋ ਅੱਜ ਕੌਣ-ਕੌਣ ਮੌਜੂਦ ਸੀ ਔਰ ਕੀ ਤਰਕ ਕੀ ਰਹੇ ਰਾਘਵ ਪੂਰੀ ਇਸ ਕਾਰਵਾਈ ਦੇ ਦੌਰਾਨ?
ਦੇਖੋ, ਇਹਦੇ ਵਿੱਚ ਜਿਹੜੀ ਕਿ ਈਡੀ ਦੇ ਅਧਿਕਾਰੀ ਪਹੁੰਚੇ ਹੋਏ ਸੀਗੇ ਤੇ ਉਹਨਾਂ ਵੱਲੋਂ ਜਿਹੜੀ ਕਿ ਸਾਰੀ ਗੱਲਾਂ ਰੱਖੀਆਂ ਗਈਆਂ, ਕਿਉਂਕਿ ਜਿਹੜੇ ਮੇਨ ਜਿਹੜੇ ਅਧਿਕਾਰੀ ਸੀ ਉਸ ਵੇਲੇ ਦੇ, ਉਹਨਾਂ ਨੇ ਆਪਣੀ ਗੱਲ ਰੱਖੀ ਹੈ। ਤੇ ਕਿਉਂਕਿ ਇਹਦੇ ਵਿੱਚ ਉਹਦੇ ਪੁਲਿਸ ਕੋਲ ਕਾਫੀ ਸਬੂਤ ਸੀਗੇ, ਕਿਉਂਕਿ ਜਿਹੜੇ ਐਕਸ ਅਫਸਰ ਸੀ ਨਿਰੰਜਨ ਜੀ, ਉਹ ਜਿਹੜੇ ਕਿ ਅੱਜ ਇੱਥੇ ਖਾਸ ਤੌਰ ਤੇ ਪੁੱਜੇ ਸੀਗੇ ਤੇ ਉਹਨਾਂ ਨੇ ਆਪਣੀ ਸਾਰੀ ਜਿਹੜੀ ਕਿ ਜਿਹੜੇ ਬਿਆਨ ਸੀਗਾ ਉਹ ਦਰਜ ਕਰਾਇਆ। ਤੇ ਉਸ ਤੋਂ ਬਾਅਦ ਜੱਜ ਵੱਲੋਂ ਇਹ ਫੈਸਲਾ ਸੁਣਾਇਆ ਜਾਂਦਾ ਤੇ ਦੋਨਾਂ ਨੂੰ ਜਿਹੜੀ ਕਿ ਸਜ਼ਾ ਜਿਹੜੀ ਕਿ ਦੇ ਦਿੱਤੀ ਜਾਂਦੀ ਹੈਗੀ ਤੇ ਇੱਕ ਮੋਹਲਤ ਵੀ ਦਿੱਤੀ ਗਈ ਕਿ ਓਨੇ ਸਮੇਂ ਵਿੱਚ ਇਹਨਾਂ ਨੂੰ ਪੈਸੇ ਵੀ ਜਿਹੜੇ ਆ ਉਹ ਜਮ੍ਹਾਂ ਕਰਾਉਣੇ ਪਊਗੇ ਜੀ।
ਠੀਕ ਹੈ ਰਾਘਵ, ਸ਼ੁਕਰੀਆ ਇਸ ਜਾਣਕਾਰੀ ਦੇ ਲਈ। ਤਾਂ raja kandola ਨੂੰ 9 ਸਾਲ ਦੀ ਸਜ਼ਾ ਹੋਈ ਹੈ ਔਰ ਕੰਦੋਲਾ ਦੀ ਪਤਨੀ ਨੂੰ 3 ਸਾਲ ਦੀ ਸਜ਼ਾ ਹੋਈ ਹੈ। 2012 ਦਾ ਇਹ ਮਾਮਲਾ ਸੀ। ਥੋੜਾ ਜਿਹਾ ਇਸ ਚੀਜ਼ ਨੂੰ ਇਸ ਲਿਹਾਜ਼ ਨਾਲ ਵੀ ਸਮਝਣਾ ਹੋਏਗਾ, ਸਾਡੇ ਦਰਸ਼ਕਾਂ ਨੂੰ ਅਸੀਂ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਜਦੋਂ ਵੀ ਕੋਈ ਐਸਾ ਮਾਮਲਾ ਹੁੰਦਾ ਹੈ, ਖਾਸ ਤੌਰ ਤੇ ਡਰੱਗਸ ਦੇ ਨਾਲ ਜੁੜਿਆ ਹੋਇਆ, ਵੱਡਾ ਡਰੱਗਸ ਦੇ ਵੱਡੇ ਕਾਰੋਬਾਰ ਦੇ ਨਾਲ ਜੁੜਿਆ ਹੋਇਆ ਮਾਮਲਾ, ਤਾਂ ਉਸ ਦੇ ਵਿੱਚ ਐਨਫੋਰਸਮੈਂਟ ਡਾਇਰੈਕਟੋਰੇਟ ਦੀ ਐਂਟਰੀ ਹੋ ਜਾਂਦੀ ਹੈ। ਇੱਕ ਜਿਹੜੇ ਵਿਜੀਲੈਂਸ ਦੇ ਕੇਸ ਹੁੰਦੇ ਆ, ਜੇ ਬਹੁਤ ਸਾਰੇ ਜਿਵੇਂ ਸਿਆਸੀ ਲੀਡਰਾਂ ਤੇ ਕੇਸ ਹੋਇਆ ਜਿੱਥੇ ਵੱਡਾ ਘੁਟਾਲਾ ਸਾਹਮਣੇ ਆ ਜਾਂਦਾ ਹੈ ਜਾਂ ਡਿਸਪ੍ਰੋਪੋਰਸ਼ਨੇਟ ਐਸੈਟ ਯਾਨੀ ਆਮਦਨ ਤੋਂ ਵੱਧ ਸਰੋਤਾਂ ਦੇ ਹੁੰਦੇ ਆ, ਉਸ ਦੇ ਵਿੱਚ ਵੀ ਈਡੀ ਇਨਵੋਲਵ ਹੋ ਜਾਂਦੀ ਹੈ ਕਿਉਂਕਿ ਮਨੀ ਲਾਂਡਰਿੰਗ ਹੋਈ ਹੁੰਦੀ ਹੈ, ਪੈਸੇ ਦੀ ਟ੍ਰਾਂਜੈਕਸ਼ਨ ਇਧਰੋਂ ਉਧਰੋਂ ਹੋਈ ਹੁੰਦੀ ਹੈ। ਇਸ ਕਰਕੇ ਈਡੀ ਆਪਣਾ ਕੇਸ ਤਿਆਰ ਕਰਦੀ ਹੈ। ਸੋ ਈਡੀ ਵੱਲੋਂ ਇਹ ਜਿਹੜਾ ਕੇਸ ਹੈ ਇਹ ਕੀਤਾ ਗਿਆ ਸੀ। ਸਾਬਕਾ ਅਧਿਕਾਰੀ ਨੇ, ਈਡੀ ਦੇ ਡਾਇਰੈਕਟਰ ਰਹਿ ਚੁੱਕੇ ਨੇ ਨਿਰੰਜਨ ਸਿੰਘ ਪੰਜਾਬ ਦੇ, ਉਹਨਾਂ ਵੱਲੋਂ ਇਸ ਕੇਸ ਨੂੰ ਜਿਹੜਾ ਹੈ ਉਹ ਸਾਰਾ ਫੋਲੋ ਕੀਤਾ ਜਾ ਰਿਹਾ ਸੀ। ਸੋ ਅੱਜ ਨਿਰੰਜਨ ਸਿੰਘ ਦੀ ਇਸ ਸਾਰੀ ਇਨਵੈਸਟੀਗੇਸ਼ਨ ਦੇ ਆਧਾਰ ਤੇ ਕੋਰਟ ਨੇ ਇਹ ਫੈਸਲਾ ਸੁਣਾਇਆ ਹੈ ਕਿ 200 ਕਰੋੜ ਦੀ ਜਿਹੜੀ ਹੈ ਇਹ ਡਰੱਗ ਰੈਕੇਟ ਦਾ ਮਾਮਲਾ ਹੈ, 200 ਕਰੋੜ ਦਾ। ਸੋ 200 ਕਰੋੜ ਦੇ ਡਰੱਗ ਰੈਕੇਟ ਮਾਮਲੇ ਦੇ ਵਿੱਚ ਜਿਹੜਾ ਮੁੱਖ ਮੁਲਜ਼ਮ ਸੀ raja kandola ਤੇ ਨਾਲ ਉਸ ਦੀ ਪਤਨੀ, ਦੋਨਾਂ ਨੂੰ ਦੋਸ਼ੀ ਬਣਾਇਆ ਗਿਆ ਸੀ। ਸੋ ਸਾਡੇ ਨਾਲ ਨਿਰੰਜਨ ਸਿੰਘ ਜੀ ਜੁੜੇ ਨੇ, ਸਾਬਕਾ ਈਡੀ ਦੇ ਅਫਸਰ ਨੇ। ਨਿਰੰਜਨ ਜੀ, ਬਹੁਤ ਬਹੁਤ ਸਵਾਗਤ ਹੈ news18 punjab ਤੇ। ਥੋੜਾ ਜਿਹਾ ਸਰ ਇਸ ਦੀ ਬੈਕਗ੍ਰਾਉਂਡ ਵੀ ਸਮਝਣੀ ਚਾਹਾਂਗੇ ਔਰ ਕੋਰਟ ਦੇ ਵਿੱਚ ਕੀ ਦਲੀਲਾਂ ਰਹੀਆਂ ਅੱਜ ਜਦੋਂ ਇਸ ਫੈਸਲੇ ਤੇ ਪਹੁੰਚਿਆ, ਖਾਸ ਕਰਕੇ ਤੁਹਾਡੀ ਇਨਵੈਸਟੀਗੇਸ਼ਨ ਨਾਲ ਸੰਬੰਧਿਤ।
Thank you ਜੀ, thank you ਜੀ। ਜੀ, ਇਹ ਕੇਸ ਜੀ 2012 ਚ ਫੜਿਆ ਗਿਆ ਸੀ। Punjab ਪੁਲਿਸ, jalandhar ਪੁਲਿਸ ਨੇ raja kandola ਤੋਂ ਡਰੱਗ ਵਗੈਰਾ ਇਹਦੇ ਸਾਥੀਆਂ ਤੋਂ ਫੜੀਆਂ ਗਈਆਂ ਸੀਗੀਆਂ ਤੇ ਉਸ ਟਾਈਮ ਕਈ FIR ਇਹਦੇ ਖਿਲਾਫ ਤੇ ਹੋਰ ਬੰਦਿਆਂ ਦੇ ਖਿਲਾਫ ਰਜਿਸਟਰ ਹੋਈਆਂ ਸੀ। ਤੇ 2012 ਵਿੱਚ ਈਡੀ ਨੇ ਇਹ ਕੇਸ ਦਰਜ ਕੀਤਾ ਤੇ ਇਹਨਾਂ ਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਮਨੀ ਲਾਂਡਰਿੰਗ ਐਕਟ ਦੇ ਤਹਿਤ। ਉਸ ਤੋਂ ਬਾਅਦ ਮੈਂ ਕਈ ਸਾਲ ਤੱਕ ਇਹਦੀ ਇਨਵੈਸਟੀਗੇਸ਼ਨ ਕਰਦਾ ਰਿਹਾ। ਪ੍ਰਾਪਰਟੀਆਂ ਵਗੈਰਾ, ਬੈਂਕ ਅਕਾਊਂਟਸ ਵਗੈਰਾ, ਡਿਟੇਲਸ ਜਿਹੜੇ ਇਹਦੇ ਹੈਗੇ ਆ, ਲੈਂਡ ਵਗੈਰਾ, ਪਲਾਟ ਵਗੈਰਾ, ਹੋਟਲਸ ਵਗੈਰਾ, ਕਾਫੀ ਕੁਝ ਅਸੀਂ ਡਿਟੈਕਟ ਕੀਤੇ। ਉਹ ਫਿਰ ਜਿਹੜੀ ਪ੍ਰਾਪਰਟੀ ਸੀ ਇਲੀਗਲੀ ਜਿਹੜੀ ਗੋਟਨ ਪ੍ਰਾਪਰਟੀ ਸੀ, ਉਹ ਸਾਰੀ ਅਸੀਂ ਅਟੈਚ ਕੀਤੀ ਕਿਉਂਕਿ ਉਹ ਸਾਰੀ ਡਰੱਗ ਦੇ ਧੰਦੇ ਨਾਲ ਬਣਾਈ ਸੀ ਇਹਨਾਂ ਨੇ।
ਕਿੰਨੇ ਕੁ ਦੀ ਪ੍ਰਾਪਰਟੀ ਸੀ ਨਿਰੰਜਨ ਜੀ?
ਇਹ ਪ੍ਰਾਪਰਟੀ ਕਾਫੀ ਸੀਗੇ ਜੀ। ਉਸ ਟਾਈਮ ਤਾਂ ਮੇਰੇ ਖਿਆਲ ਤਕਰੀਬਨ 8-9 ਕਰੋੜ ਦੀ ਸੀਗੀਆਂ, ਪਰ ਅੱਜ ਦੀ ਡੇਟ ਦੇ ਵਿੱਚ ਤਾਂ this could go to more than 50 crore.
ਠੀਕ ਹੈ, ਫਿਰ ਉਸ ਤੋਂ ਬਾਅਦ?
ਤੇ ਉਸ ਤੋਂ ਬਾਅਦ ਜੀ ਫਿਰ ਅਸੀਂ ਇਹਨਾਂ ਦੀ ਜਿਹੜੀ ਪ੍ਰਾਪਰਟੀ ਅਟੈਚ ਕੀਤੀਆਂ, ਉਸ ਤੋਂ ਬਾਅਦ ਇਹਨਾਂ ਦੀ ਚਾਰਜ ਸ਼ੀਟ ਫਾਈਲ ਕੀਤੀ ਮੈਂ jalandhar ਸੈਸ਼ਨ ਕੋਰਟ ਦੇ ਵਿੱਚ।
2015 ਦੇ ਵਿੱਚ।
ਠੀਕ ਹੈ।
ਤੇ ਉਸ ਤੋਂ ਬਾਅਦ ਟ੍ਰਾਇਲ ਚੱਲਿਆ ਤੇ ਅੱਜ ਫਿਰ ਆਫਟਰ 9 ਇਅਰਸ ਇਸ ਕੇਸ ਦਾ ਫੈਸਲਾ ਆਇਆ ਤੇ raja kandola ਜਿਹੜਾ ਪੰਜਾਬ ਦਾ ਕਾਫੀ ਵੱਡਾ ਸਰਗਨਾ ਸੀ, ਡਰੱਗ ਦਾ ਲਾਰਡ ਸੀ, ਉਹਨੂੰ ਸਜ਼ਾ ਹੋਈ 9 ਸਾਲ ਦੀ। ਤੇ ਉਹਦੀ ਵਾਈਫ ਨੂੰ, ਜਿਹੜੀ ਰਾਜਵੰਤ ਕੌਰ ਨਾਂ ਹੈ ਉਹਦਾ, ਉਹਨੂੰ ਵੀ ਸਜ਼ਾ 3 ਸਾਲ ਦੀ ਹੋਈ ਤੇ ਜਿੰਨੀ ਪ੍ਰਾਪਰਟੀ ਅਟੈਚ ਕੀਤੀ ਸੀ ਈਡੀ ਨੇ, ਉਹ ਸਾਰੀ ਇਹਨਾਂ ਦੀ ਜ਼ਬਤ ਹੋ ਗਈ।
ਠੀਕ ਹੈ।
ਤੇ ਇਸ ਤੋਂ ਇਲਾਵਾ ਇਹਦੇ ਵਿੱਚ ਇੱਕ ਓਬਸਟੈਕਲ ਜ਼ਰੂਰ ਆਈ ਕਿਉਂਕਿ ਪੰਜਾਬ ਪੁਲਿਸ ਦਾ ਜਿਹੜਾ ਕੇਸ ਸੀਗਾ ਐਨਡੀਪੀਐਸ ਐਕਟ ਦੇ ਤਹਿਤ, ਉਹ ਕੇਸ ਫੇਲ ਹੋ ਗਿਆ। ਤੇ ਉਹ ਇੱਕ ਓਬਸਟੈਕਲ ਸੀ, ਬਟ ਸਾਡਾ ਐਵੀਡੈਂਸ ਕਾਫੀ ਸੀ ਇਸ ਕੇਸ ਦੇ ਵਿੱਚ ਤੇ ਅੱਜ ਫਿਰ ਜੱਜ ਸਾਹਿਬ ਨੇ ਸਾਡੀ ਇਨਵੈਸਟੀਗੇਸ਼ਨ ਦੇ ਉੱਪਰ ਮੋਹਰ ਲਾਈ ਤੇ ਇਹਨਾਂ ਨੂੰ ਸਜ਼ਾ ਦੇ ਦਿੱਤੀ ਜੀ।
ਨਹੀਂ ਤੇ ਉਹ ਉਸ ਕੇਸ ਦੇ ਫੇਲ ਹੋਣ ਦੀ ਵਜ੍ਹਾ ਕੀ ਰਹੀ ਨਿਰੰਜਨ ਜੀ? ਕਮੀਆਂ ਕੀ ਰਹੀਆਂ?
ਦੇਖੋ ਜੀ, ਹੁਣ ਕੀ ਮੈਂ ਜ਼ਿਆਦਾ ਡਿਟੇਲ 'ਚ ਨਹੀਂ ਮੈਂ ਜਾ ਸਕਦਾ, ਪਰ ਇੱਕ ਗੱਲ ਜ਼ਰੂਰ ਹੈ ਕਿ ਉਹਦੇ ਵਿੱਚ ਤੁਸੀਂ ਸੁਣਿਆ ਹੋਣਾ ਇੱਕ ਇੰਦਰਜੀਤ ਸਿੰਘ ਇੰਸਪੈਕਟਰ ਦਾ ਕੇਸ, ਜਿਹਦੇ ਕੋਲੋਂ ਡਰੱਗ ਫੜੀ ਗਈ ਸੀ।
ਜੀ ਜੀ, ਬਿਲਕੁਲ ਸੁਣਿਆ, ਹਾਂਜੀ।
ਉਹ ਜਿਹੜਾ ਐਕਚੁਅਲੀ ਇੰਸਪੈਕਟਰ ਹੈ ਨਹੀਂ ਸੀ, ਹੈੱਡ ਕਾਂਸਟੇਬਲ ਸੀਗਾ ਉਹ।
ਚਾਰਜ ਦਿੱਤਾ ਗਿਆ ਸੀਗਾ।
ਤੇ ਹਾਂਜੀ, ਹੈੱਡ ਕਾਂਸਟੇਬਲ ਤੋਂ ਜੇ ਇਹਨਾਂ ਨੇ ਇਨਵੈਸਟੀਗੇਸ਼ਨ ਕਰਾਈ ਤਾਂ ਉਹ ਫਿਰ ਲੀਗਲ ਨਹੀਂ ਸੀ ਇਨਵੈਸਟੀਗੇਸ਼ਨ, ਕਿਉਂਕਿ ਉਹ as per law head constable ਨਹੀਂ ਕਰ ਸਕਦਾ ਇਨਵੈਸਟੀਗੇਸ਼ਨ, ਉਹ ਗਜ਼ਟਿਡ ਅਫਸਰ ਕਰੂਗਾ।
ਹਾਂ, ਨਹੀਂ ਕਰ ਸਕਦਾ ਸੀ ਜੀ। ਜੀ।
ਤੇ ਉਹ ਪਤਾ ਨਹੀਂ ਜਾਣ ਕੇ ਕਰਾਈ ਜਾਂ ਗਲਤੀ ਨਾਲ ਕਰਾਈ, that is different thing, ਪਰ ਉਹ ਬਹੁਤ ਵੱਡਾ ਇੱਕ ਲੈਪਸ ਸੀਗਾ ਜਿਹਦੇ ਕਾਰਨ ਪੁਲਿਸ ਦਾ ਕੇਸ ਖਤਮ ਹੋ ਗਿਆ।
ਕਮਜ਼ੋਰ ਪੈ ਗਿਆ।
ਉਹ ਕਮਜ਼ੋਰ ਨਹੀਂ ਜੀ, ਡ੍ਰੌਪ ਹੋ ਗਿਆ because ਉਹ ਲਾਫੁਲ ਨਹੀਂ ਸੀ ਕੰਮ।
ਡ੍ਰੌਪ ਹੋ ਗਿਆ। ਠੀਕ ਹੈ।
ਤੇ ਉਹ ਸਾਨੂੰ ਵੀ ਚੈਲੰਜ ਸੀ, ਪਰ ਐਨੀਵੇ ਸਾਡਾ ਐਵੀਡੈਂਸ ਕਾਫੀ ਸੀ ਤੇ ਜੱਜ ਸਾਹਿਬ ਨੇ ਸਾਡੀ ਜਿਹੜਾ ਪੱਖ ਸੁਣ ਕੇ ਤੇ ਇਹਨਾਂ ਨੂੰ ਸਜ਼ਾ ਦਿੱਤੀ।
ਪਰ ਨਿਰੰਜਨ ਜੀ, ਤੁਸੀਂ ਸਮਝਦੇ ਹੋ ਕਿ ਆਪਾਂ ਜਦੋਂ ਕੇਸ ਦੇ ਟ੍ਰਾਇਲ ਦੀ ਗੱਲ ਕਰਦੇ ਆਂ ਜਾਂ ਕਈ ਮਾਮਲਿਆਂ ਦੇ ਵਿੱਚ ਇਨਸਾਫ ਦੀ ਗੱਲ ਕਰਦੇ ਆਂ, 9 ਸਾਲ ਕੇਸ ਚੱਲਣਾ ਵੀ ਆਪਣੇ ਆਪ ਦੇ ਵਿੱਚ ਬਹੁਤ ਬਹੁਤ ਲੰਮਾ ਪੀਰੀਅਡ ਹੈ ਇੱਕ।
<laughs> ਦੇਖੋ ਜੀ, ਇਨਵੈਸਟੀਗੇਸ਼ਨ ਵੀ ਕਾਫੀ ਚੱਲਦੀ ਹੈ ਤੇ 9 ਸਾਲ ਦਾ ਪੀਰੀਅਡ ਜਿਹੜਾ ਸੀਗਾ ਉਹ ਵੀ ਬਹੁਤ ਸੀ, ਕਿਉਂਕਿ ਐਵੀਡੈਂਸ ਬਹੁਤ ਇਹਦੇ ਵਿੱਚ ਸੀਗਾ ਤੇ ਉਹਦੀ ਸਪੀਡ ਮੇਰੇ ਹਿਸਾਬ ਨਾਲ ਜ਼ਿਆਦਾ ਹੋ ਸਕਦੀ ਸੀ ਤੇ ਉਹ ਸਪੀਡ ਨਹੀਂ ਜੀ ਪਾਈ, ਉਹਦਾ ਕੁਝ ਨਹੀਂ ਕਰ ਸਕਦੇ, ਉਹ ਕੇਸ ਇਸ ਤਰ੍ਹਾਂ ਚੱਲਦੇ ਨੇ।
ਕਿਉਂਕਿ ਜਿਹੜੇ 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 ਡਰੱਗ ਤਸਕਰੀ ਨਾਲ ਜੁੜੇ ਮਾਮਲੇ ਨੇ ਅੱਜ ਕੱਲ, ਤੇ ਤੁਹਾਨੂੰ ਪਤਾ ਹੀ ਹੈ ਨਿਰੰਜਨ ਜੀ ਕਿੰਨੀ ਚਰਚਾ ਹੋ ਰਹੀ ਹੈ। ਅਸੀਂ ਹੁਣੇ ਹੀ ਮੈਂ ਖਬਰ ਪੜ੍ਹ ਰਿਹਾ ਸੀਗਾ ਕਿ ਐਨਸੀਬੀ ਹੁਣ ਜਿਹੜੇ ਡਰੱਗ ਤਸਕਰ ਨੇ ਉਹਨਾਂ ਨੂੰ ਦੂਸਰੇ ਸੂਬਿਆਂ ਦੇ ਵਿੱਚ ਭੇਜ ਰਹੀ ਹੈ ਕਿ ਇਹ ਆਪਣਾ ਨੈਕਸਸ ਉੱਥੋਂ ਪੰਜਾਬ ਦੀਆਂ ਜੇਲ੍ਹਾਂ ਚੋਂ ਨਾ ਚਲਾ ਸਕਣ, ਕਿਸੇ ਨੂੰ ਡਿਬਰੂਗੜ੍ਹ, ਨਾਰਥ ਈਸਟ ਜਾਂ ਫਿਰ ਸਾਊਥ ਦੀਆਂ ਜੇਲ੍ਹਾਂ 'ਚ ਭੇਜ ਦਿਓ।
ਹਾਂਜੀ,
ਐਸੀਆਂ ਕੋਸ਼ਿਸ਼ਾਂ ਹੁੰਦੀਆਂ ਨੇ। ਤੇ ਜੇ ਇੱਕ ਤਸਕਰ ਨੂੰ ਸਜ਼ਾ ਦਿਵਾਉਣ ਤੇ ਹੀ ਆਪਾਂ ਸਮਝਦੇ ਹਾਂ ਵੀ 9 ਸਾਲ ਲੱਗ ਜਾਣਗੇ, ਤਾਂ ਫਿਰ ਕਿਵੇਂ ਮਤਲਬ ਉਹ ਉਹਨਾਂ ਉਹਨਾਂ ਚੀਜ਼ਾਂ ਦੇ ਨਾਲ ਨਿਪਟਿਆ ਜਾਊ? ਯਾਨੀ ਕਿਤੇ ਨਾ ਕਿਤੇ ਸਪੀਡੀ ਟ੍ਰਾਇਲ ਤੇ ਫਿਰ ਜ਼ਰੂਰੀ ਹੋ ਜਾਂਦੇ ਆ ਇਹਨਾਂ ਚੀਜ਼ਾਂ ਨੂੰ ਲੈ ਕੇ।
ਦੇਖੋ ਜੀ, ਮੈਨੂੰ ਇਹ ਲੱਗਦਾ ਹੈ ਕਿ ਸਾਡੀ ਵੀਕਨੈਸ ਹੈਗੀ ਹੈ ਉਹਦੇ ਵਿੱਚ ਕਾਫੀ, ਤੇ ਜਿਹੜਾ ਮੇਰਾ ਆਪਣਾ ਐਕਸਪੀਰੀਅੰਸ ਰਿਹਾ ਉਹਦਾ ਇਹ ਹੈ ਕਿ ਜਿਹੜੀ ਪੁਲਿਸ ਅਥਾਰਟੀਜ਼ ਹੈ, ਕਿਸੇ ਨਾ ਕਿਸੇ ਲੈਵਲ ਦੇ ਉੱਪਰ ਇਹਨਾਂ ਡਰੱਗ ਦੇ ਜਿਹੜੇ ਧੰਦਾ ਕਰਦੇ ਉਹਨਾਂ ਦੇ ਨਾਲ ਮਿਲੀ ਹੋਈ ਹੈ। ਤੇ ਉਹਨਾਂ ਦੀ ਮੈਂ ਇਨਵੈਸਟੀਗੇਸ਼ਨ ਵੀ ਕਰਦਾ ਰਿਹਾ। ਤੇ ਕਈ ਪੁਲਿਸ ਵਾਲੇ ਵੀ, ਉਹਨਾਂ ਨੂੰ ਸਜ਼ਾ ਵੀ ਹੋਈ ਹੈ ਭੋਲਾ ਡਰੱਗ ਦੇ ਕੇਸ ਦੇ ਵਿੱਚ, ਕਈ ਪੁਲਿਸ ਵਾਲੇ ਵੀ ਸੀਗੇ।
ਠੀਕ ਹੈ।
ਸੋ ਮੇਰਾ ਆਪਣਾ ਇਹ ਵਿਊ ਹੈ ਕਿ ਪੁਲਿਸ ਅਥਾਰਟੀਜ਼ ਜਿਹੜੀਆਂ ਉਹ ਮਿਕਸਅਪ ਹੁੰਦੀਆਂ, ਕਿਸੇ ਲੈਵਲ ਦੇ ਉੱਪਰ ਮਿਕਸਅਪ ਰਹਿੰਦੀਆਂ, ਤੇ ਉਹ ਇੱਕ ਬਹੁਤ ਵੱਡਾ ਚੈਲੰਜ ਹੈ ਮਹਿਕਮੇ ਵਾਸਤੇ।
ਅੱਛਾ, ਇੱਕ ਟੈਕਨੀਕਲ ਪੁਆਇੰਟ ਨਿਰੰਜਨ ਜੀ ਮੈਂ ਸਮਝਣਾ ਚਾਹੂੰਗਾ ਕਿ ਜਦੋਂ ਕੋਈ ਐਸਾ ਡਰੱਗ ਰੈਕੇਟ, ਡਰੱਗ ਤਸਕਰੀ ਦਾ ਕੇਸ ਜਿਹੜਾ ਹੈ ਉਹ ਕ੍ਰੈਕ ਹੁੰਦਾ ਹੈ, ਜਿਹਦੇ ਚ ਕਰੋੜਾਂ, ਕਈ ਸੌ ਕਰੋੜ ਰੁਪਇਆ ਜੁੜਿਆ ਹੋ ਸਕਦਾ ਹੈ, ਤਾਂ ਉਹਦੇ ਵਿੱਚ ਫਿਰ ਈਡੀ ਆਪਣੇ ਆਪ ਇਨਵੋਲਵ ਹੋ ਜਾਂਦੀ ਹੈ, ਤੁਸੀਂ ਖੁਦ ਟੇਕ ਓਵਰ ਕਰ ਲੈਂਦੇ ਹੋ ਉਸ ਕੇਸ ਨੂੰ ਜਾਂ ਕੋਈ ਉਹਦੀ ਕੋਈ ਵੱਖਰਾ ਪ੍ਰੋਸੀਜਰ ਹੈ?
ਨਹੀਂ, ਕੋਈ ਵੀ ਇਸ ਤਰ੍ਹਾਂ ਦੀ ਕੋਈ FIR lodge ਹੁੰਦੀ ਹੈ, ਕੋਈ ਕੇਸ ਆਉਂਦਾ ਹੈ, ਪੁਲਿਸ ਕਰਦੀ ਜਾਂ NCB ਕਰਦੀ ਹੈ ਜਾਂ ਕੋਈ ਹੋਰ ਅਥਾਰਟੀ ਕਰਦੀ ਹੈ ਤੇ ਉਹ ਸਾਡਾ ਮੈਂਡੇਟ ਹੈ, ਸਾਡੀ ਉਹ ਡਿਊਟੀ ਹੈ ਕਿ ਅਸੀਂ ਉਸ ਕੇਸ ਦੇ ਵਿੱਚ ਐਂਟਰੀ ਕਰਕੇ, ਸਾਰਾ ਡਿਟੇਲ ਇਕੱਠਾ ਕਰਕੇ ਤੇ ਸਾਡਾ ਆਪਣਾ ਕੇਸ ਅਸੀਂ ਦਰਜ ਕਰੀਏ।
ਠੀਕ ਹੈ।
ਤੇ ਉਹਦੇ ਵਿੱਚ ਕੋਈ ਹਿਚ ਨਹੀਂ ਤੇ ਉਹ ਲਾਫੁਲ ਹੈ। ਅਦਰ ਸਾਡਾ ਮੈਂਡੇਟ ਹੈ, ਇਹੀ ਮੈਂਡੇਟ ਹੈ ਸਾਡਾ ਕਿ ਜਿਹੜੇ ਵੀ ਇਸ ਤਰ੍ਹਾਂ ਦੇ ਕ੍ਰਾਈਮ ਹੈ, ਚਾਹੇ ਕਰਪਸ਼ਨ ਦਾ ਹੋ ਗਿਆ ਜਾਂ ਡਰੱਗਸ ਦਾ ਹੋ ਗਿਆ, ਚਾਹੇ ਹੋਰ ਕੋਈ ਜਿਹੜੇ ਹੀਨੀਅਸ ਕ੍ਰਾਈਮ ਸਮਾਜ ਦੇ ਖਿਲਾਫ ਹੈ, ਉਹਨਾਂ ਦੇ ਵਿੱਚ ਫਿਰ ਈਡੀ ਦੀ ਇਨਵੈਸਟੀਗੇਸ਼ਨ ਹੁੰਦੀ ਹੈ। ਸਾਡਾ ਮੈਂਡੇਟ ਸਿਰਫ ਇਹ ਹੈ ਕਿ ਇਹਦੇ ਵਿੱਚ ਕਿੰਨਾ ਇਹਨਾਂ ਨੇ ਪੈਸਾ, ਕਿੰਨੀ ਇਹਨਾਂ ਨੇ ਅਸੈਟਸ ਬਣਾਏ ਤੇ ਉਹ ਅਸੈਟ ਅਸੀਂ ਆਇਡੈਂਟੀਫਾਈ ਕਰਕੇ ਉਸ ਅਸੈਟ ਨੂੰ ਅਸੀਂ ਅਟੈਚ ਕਰਦੇ ਹਾਂ ਤੇ ਫਿਰ ਬਾਅਦ ਦੇ ਵਿੱਚ ਥਰੂ ਕੋਰਟ ਉਹਨੂੰ ਅਸੀਂ ਕਨਫਿਸਕੇਟ ਕਰਾਉਣ ਦੀ ਰਿਕੁਐਸਟ ਕਰਦੇ ਹਾਂ ਕੋਰਟ ਨੂੰ ਕਿ ਇਹਨਾਂ ਨੂੰ ਜ਼ਬਤ ਕਰੋ ਜੀ ਅਸੈਟਸ ਨੂੰ, ਜਿਹੜੀ ਪ੍ਰਾਪਰਟੀਜ਼ ਨੂੰ।
ਸੋ ਤੁਸੀਂ ਹੁਣ ਆਪਣੀ ਇਨਵੈਸਟੀਗੇਸ਼ਨ ਦੇ ਪੁਆਇੰਟ ਆਫ View ਨਾਲ ਜੋ ਅੱਜ ਫੈਸਲਾ ਆਇਆ ਉਸ ਨੂੰ ਲੈ ਕੇ ਸੈਟੀਸਫਾਈਡ ਹੋ?
ਨਹੀਂ, ਦੇਖੋ ਜੀ, ਸੈਟੀਸਫਾਈਡ ਤਾਂ ਮਤਲਬ ਬੰਦਾ ਕਦੇ ਨਹੀਂ ਹੁੰਦਾ। ਮੈਂ ਕਦੇ ਆਪਣੇ ਕੇਸ ਨਾਲ ਕਦੇ ਸੈਟੀਸਫਾਈ ਨਹੀਂ ਹੋਇਆ, ਕਿਉਂਕਿ ਮੈਂ ਫਿਰ ਇਹ ਵੀ ਚਾਹੁੰਦਾ ਹੁੰਦਾ ਕਿ ਹੋਰ ਵੀ ਹੋਣਾ ਚਾਹੀਦਾ ਸੀ, ਹੋਰ ਵੀ ਹੋਣਾ ਚਾਹੀਦਾ ਸੀ। ਪਰ ਫਿਰ ਵੀ ਜਿੰਨਾ ਕੁ ਅੱਜ ਹੋਇਆ, ਮੈਂ ਇਸ ਇੰਨੇ ਕੁ ਮੈਟਰ ਦੇ ਨਾਲ ਸੈਟੀਸਫਾਈਡ ਹੈਗਾ, ਕਿਉਂਕਿ ਹੋਰ ਵੀ ਮੈਟਰ ਇਸੇ ਕੇਸ ਦੇ ਵਿੱਚ ਪੈਂਡਿੰਗ ਹੈਗੇ ਨੇ ਹਾਲੇ।
ਠੀਕ ਹੈ, ਹਲੇ ਹੋਰ ਉਹਨਾਂ ਦੀ ਚੱਲਣੀ ਹੈ, ਸੁਣਵਾਈ ਚੱਲ ਰਹੀ ਹੈ।
ਉਹਨਾਂ ਦੀ ਸੁਣਵਾਈ ਚੱਲ ਰਹੀ ਹੈ, ਉਹ ਵੀ ਉਹਨਾਂ ਦੇ ਖਿਲਾਫ ਟ੍ਰਾਇਲ ਚੱਲ ਰਿਹਾ ਕੋਰਟ ਦੇ ਵਿੱਚ।
ਠੀਕ ਹੈ ਸਰ, thank you, ਸ਼ੁਕਰੀਆ, ਮਿਹਰਬਾਨੀ ਸਾਡੇ ਨਾਲ ਜੁੜਨ ਲਈ, ਧੰਨਵਾਦ ਇਹ ਪੂਰੀ ਜਾਣਕਾਰੀ ਸਾਂਝੀ ਕਰਨ ਲਈ। ਤਾਂ ਈਡੀ ਦੇ ਸਾਬਕਾ ਡਾਇਰੈਕਟਰ ਪੰਜਾਬ ਨਿਰੰਜਨ ਸਿੰਘ ਸਾਬਕਾ ਅਫਸਰ ਨੇ ਔਰ ਕਈ ਸਾਰੇ ਕੇਸ ਇਹਨਾਂ ਵੱਲੋਂ ਇਨਵੈਸਟੀਗੇਟ ਕੀਤੇ ਗਏ ਨੇ। ਸੋ ਕਾਫੀ ਡਿਟੇਲ ਦੇ ਵਿੱਚ ਉਹਨਾਂ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਿਵੇਂ ਇਹ ਪੂਰਾ ਮਾਮਲਾ ਚੱਲਿਆ ਸੀ। 2012 ਦਾ ਮਾਮਲਾ ਸੀ, ਉਸ ਤੋਂ ਬਾਅਦ ਈਡੀ ਇਨਵੋਲਵ ਹੁੰਦੀ ਹੈ, ਫਿਰ ਈਡੀ ਵੱਲੋਂ ਕੇਸ ਵੱਖਰੇ ਤੌਰ ਤੇ ਚਲਾਇਆ ਜਾਂਦਾ, ਤਾਂ 9 ਸਾਲ ਬਾਅਦ ਜਾ ਕੇ ਫੈਸਲਾ ਆਇਆ ਔਰ ਸਜ਼ਾ ਵੀ 9 ਸਾਲ ਦੀ ਹੀ ਦਿੱਤੀ ਗਈ ਹੈ ਜੋ ਮੁੱਖ ਮੁਲਜ਼ਮ ਸੀ raja kandola ਉਸ ਨੂੰ।